ਆਪਕੋ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੇਰਾ ਪੁੱਤ ਬਚਵਾ ਆਸ਼ਾ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ ਲੱਖ ਲੱਖ ਧੰਨਵਾਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਦੂਜਾ ਮੈਂ ਧੰਨਵਾਦ ਕਰਦਾ ਜੱਥੇਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰੇ ਵਿੱਚ ਚੰਨਾ ਸਿਰ ਝਕਾਉਣਾ ਮੈਂ ਬੋਲੇ ਸਤਿ ਸ੍ਰੀ ਅਕਾਲ ਹਾਂ ਸਿਰ ਝਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀ ਮੇਰਾ ਧੰਨਵਾਦ ਕਰਦਾ ਉਹ ਕਿਸਾਨ ਜਿੱਥੇ ਬੰਦਿਆਂ ਦਾ ਧੰਨਵਾਦ ਕਰਦਾ ਮਜ਼ਦੂਰ ਜਿੱਥੇ ਬੰਦਿਆਂ ਦਾ ਧੰਨਵਾਦ ਕਰਦਾ ਸਿੱਖ ਜਿੱਥੇ ਬੰਦਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮਾਂ ਖੋਦੇ ਲਈ ਜੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਜੀ ਦੀ ਕੋਈ ਕਿਸੇ ਪਰਵਾਹ ਨਹੀਂ ਇਨਸਾਨ ਹੈ ਅੱਲਾ ਸਿਰਬਾਨ ਭਾਈ ਭਾਈ ਸਾਹਿਬ ਤੋਂ ਜਿਨ੍ਹਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀਵਰੂ ਘਰ ਦੇ ਥੇਲੇ ਤੇ ਨੌਜਵਾਨ ਬੈਠੇ ਨੇਗੇ ਬੜੀ ਇੱਤਿਹਾਸਕ ਗੱਲ ਹੋ ਰਹੀ ਆ ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਂ ਆ ਮਾਵਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਫੇਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਹਜੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿੰਨਾ ਨੇ ਤੁਸੀਂ ਇਸ ਰਵਾਇਤ ਦੇ ਵਿੱਚ ਸਾ ਦਿੱਤਾ ਨਹਿਤਾ ਜੇਲਾਂ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਹੀ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਨਾ ਮੈਂ ਬਿਮਾਰ ਆ ਮੈਂ ਮੀਟਿੰਗਾਂ ਦੇ ਨਾਲ ਵੀ ਮੈਂ ਆ ਸੀਵੀਆ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਮਨਜਿੰਦਰ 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 ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰਾਂ ਨਾਲ ਨੋਲਮਾ ਯਾਰ ਤੁਸੀਂ ਥੋੜਾ ਕੇ ਮੇਰਾ ਸਿਰ ਝੁਕਲਾ ਪਾਈ ਯਾਰ ਪੱਤਰਕਾਰੋ ਬਈ ਤੁਹਾਡਾ ਬਹੁਤ ਮੈਂ ਧੰਨਵਾਦ ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਜਿਨਾ ਕੋ ਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਵਲਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਪੜਾ ਜੱਥੇਬੰਦੀਆਂ ਦੇ ਮੈਂ ਜਿਤਾਉਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟਲਾ ਮੇਰੇ ਬਾਪੂ ਜੀ ਖੜੇ ਨੇਗੇ ਢੱਲੇਵਾਲ ਸਾਹਿਬ ਦਾ ਅਸਲ ਧੰਨਵਾਦ ਤੇ ਜਿਤਾਉਂਦਾ ਜੱਥੇਬੰਦੀਆਂ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਸਕੂਰ ਸਗੀਤ ਫੂਲ ਜੀ ਹਜੇ ਅੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਸਵੰਤ ਸਿੰਘ ਜੀ ਸਾਡੇ ਪਹੁੰਚ ਗਿਆ ਹੋਇਆ ਸੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਮੱਖਣ ਦਾ ਮੇਰਾ ਵੱਡਾ ਭਾਈ ਜਰ ਨਾਲ ਧੰਨਵਾਦੀ ਕੀ ਕਰਨਾ ਕਿਵੇਂ ਧੰਨ ਦੇ ਦੂਨੇ ਘਰਾਂ ਦੇ ਵਿੱਚ ਹੈ ਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜਿੱਥੇ ਉਹਦੀ ਦੀ ਅੱਜ ਕਾਮਜਵਾ ਪੰਜਾਬ ਦੇ ਵਿੱਚ ਜੇਲਾ ਕਿ ਨਾ ਆਇਆ ਮੇਰੇ ਦਾਦਾ ਜੀ ਨੇ ਕੱਟੀਆਂ ਲੰਗੀਆਂ ਕਿਸੇ ਤੋਂ ਇਹ ਲਈ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮੈਂ ਅਸੀਂ ਭਾਈ ਕਾ ਪਰਿਵਾਰ ਆ ਅਸੀਂ ਭਾਈ ਬਲਵਤ ਦੀ ਲਾਦਾ ਪਤਾ ਨਹੀਂ ਨੰਨੇ ਖਮੰਦਰ ਸਾਹਿਬ ਦੇ ਦੇ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦਾ ਅਸੀਂ ਕਿਤੇ ਤੋਂ ਧਰਮ ਤੋਂ ਵਾਲੇ ਚੁੱਕਣ ਵਾਲੇ ਨਹੀਂ ਹੈਗੇ ਜੋ ਗੱਲਾਂ ਸੋਹ ਸੋਹ ਅਸੀਂ ਸਭ ਤੋਂ ਵੱਡੀ ਸਿੱਖੀ ਲਾਦਾ ਬਣਾ ਬਣਾ ਅਸੀਂ ਤੇ ਸਾਡਾ ਬੰਦ-ਬੰਦ ਟੱਕਿਆ ਜਾਵੇ ਅਸੀਂ ਕਿਤੇ ਡਰਨ ਦੇਣ ਵਾਲੇ ਘਬਣਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਜ਼ਿੰਦਾਬਾਦ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੱਚੇ ਤੇ ਮੇਰੇ ਭਰਾ ਨੇ ਐਨਆਰਆਈ ਭਾ ਨੌਜਵਾਨ ਬਲੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੱਚੇ ਨੇ ਸਾਰੀਆਂ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਕੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੱਚੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਤੁਹਾਡਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਣ ਚਲੀ ਜਾਵੇ ਹਮੇਸ਼ਾ ਲੜਦੇ ਰਹਿਣਗੇ ਮੈਂ ਜਿੱਤ ਨੂੰ ਕਦੇ ਚਮਾਂਗੇ ਨਹੀਂ ਕਰੇ ਛੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂਰੀ ਹੋਊਗੀ ਪਰ ਹੁਣ ਮੈਂ ਜਿਹੜਾ ਸੁਣ ਮੈਂ ਰਾਤਾਂ ਰਾਤ ਕੇ ਟਾਈ ਫੈਲ ਮੇਰਾ ਕਈ ਦਿਨ ਤੋਂ ਮੈਨੂੰ ਉੱਤਰ ਤਾਈ ਮੈਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤੇ ਹੀ ਮੈਂ ਰੋਜ਼ ਗੋਲੀਆਂ ਲੈਂਦਾ ਆ ਮੇਰੇ ਸਰੀਰ ਤੋਂ ਮਲਦਾ 70 ਕਿਲੋ ਤੋਂ ਮੇਰਾ ਭਾਰ ਪਾਜਾ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਲੇਗੇ ਲੋਕਾਂ ਦੇ ਘਰਾਂ ਲੈ ਕੇ ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹੜਾ ਸਾਦਤਾਂ ਮਨ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਕਰਨੀਆਂ ਨੇ ਕਿੰਨੀਆਂ ਹੁੰਦਾ ਯਾਰ ਜੀ ਰੋਧੂ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਦਾ ਕੂਟੇ ਵਾਲਾ ਦਾ ਬਹੁਤ-ਬਹੁਤ ਧੰਨਵਾਦ ਹਰਵੀਰ ਕਾਹਲੀ ਜੀ ਦਾ ਬਹੁਤ-ਬਹੁਤ ਧੰਨਵਾਦ ਬਈ ਜੇ ਕਿਸੇ ਦਾ ਨੌਂ ਬੋਲਣ ਕਹਿੰਦੇ ਹੋ ਰਹਿ ਗਿਆ ਹੋਣਾ ਮੈਨੂੰ ਮਾਫ਼ ਕਰਦੇ ਹੋ ਯਾਰ ਬਣਾ ਇਸ ਕਰਕੇ ਲੱਖਾਂ ਉਸਤਾ ਜਿੰਦਾਬਾਦ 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 ਲੱਖਸਰ ਜਿੰਦਾਬਾ ਬਲਿਸ ਕਰਕੇ ਮੇਰੇ ਬੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੋਟਾ ਮੇਰੇ ਪਿੰਡ ਦੇ ਨਗਰ ਨਿਵਾਸੀ ਕੋਟ ਬੋਣਾ ਦਾ ਮਾਮਾ ਦਾ ਭੈਣਾਂ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਦਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਹੈ ਦੁਬਾਰੇ ਫਿਰ ਦੱਸ ਦਿੰਦਾ ਵਿੱਚ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਉਹ ਵਿੱਚ ਜਿੱਤ ਨੂੰ ਜਿਹੜੀ ਆਵਾਜ਼ ਬਣਨ ਹੋਊਗੀ ਥੋੜਾ ਸਰ ਬਰਵਿੰਦਰ ਤੋਂ ਜੀ ਆਖਾ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜੱਥੇਬੰਦੀ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਆਖੂ ਦੀ ਨਹੀਂ ਹੈਗੀ ਇਹ ਲੜਾਈ ਠੁੱਡੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਤੇ ਬੰਦੇ ਨੇ ਕਰਜਾ ਜਿਹੜਾ ਮਜ਼ਦੂਰਾਂ ਦੀ ਵੀ ਤਰ੍ਹਾਂ ਦੀ ਗੱਲ ਕਰੀਏ ਮਜ਼ਦੂਰਾਂ ਦਾ ਵੀ ਕਰਜਾ ਬਾਹਰ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸ ਨੂੰ ਮੈਂ ਦਿੱਲੀ ਵੱਲ ਚਾਲੇ ਪਾਦਣੇ ਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ ਉਹਨਾਂ ਦੇ ਆਗੂਆਂ ਦੇ ਮੇਰੇ ਚੈਨਲ ਦੇ ਵਿੱਚ ਸਿਰ ਤੋਂ ਬਰੇ ਬਿਨ ਪੰਜਾਬ ਦੀ ਲੜਾਈ ਉਹ ਮੇਰੇ ਤੋਂ ਜਾਰੀ ਰਹਿਊਗੀ ਮੈਂ ਜੱਥੇਬੰਦੀ ਦਾ ਜਿਹੜਾ ਨੌਤਲੇ ਰਹਿ ਗਿਆ ਫੋਟੋ ਤੇ ਮੋੜ ਦਾ ਰਹਿ ਗਿਆ ਤੇ ਸਟਾਉਂਡ ਦਾ ਸਮੂਚੀਆਂ ਜੱਥੇਬੰਦੀਆਂ ਦਾ ਕਾਗਜ਼ੀਆਂ ਦਾ ਸਾਰਿਆਂ ਦਾ ਜੱਥੇਬੰਦੀਆਂ ਦਾ ਜਿੰਨੀਆਂ ਦਾ ਅਪੀਖਾਂ ਦਾ ਵੀ ਦੇ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹ ਜੱਥੇਬੰਦੀ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ ਕੋ ਮੈਂ ਥੋੜੇ ਦਿਨਾਂ ਬਾਅਦ ਠੀਕ ਹੋ ਜਾਵਾਂ ਮੈਂ ਦਵਾਈ ਦੂਈ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਬਾਈ ਕਿਉਂਕਿ ਜਿਵੇਂ ਕਿਸੇ ਖਾਸ ਨੂੰ ਵੀ ਸਲਾਵਾਵਾਂਗੇ ਬਾਈ ਨੰਬਰ ਦੁਬਾਰਾ ਖਾਸ ਨੂੰ ਜਰਾ ਜਰੋਨੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਧੰਨਵਾਦ ਸਿੱਖ ਜੱਥੇਬੰਦੀਆਂ ਦਾ ਕਿੰਨਿਆ ਵੀ ਸਿੱਖ ਜੱਥੇਬੰਦੀਆਂ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਬਾਈ ਲੱਖਾਂ ਬੋਲੂਗਾ ਹੁਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ